ਸਤਿ ਸ਼੍ਰੀ ਅਕਾਲ ਦਰਸ਼ਕੋ, ਅੱਜ ਤੁਹਾਡੇ ਲਈ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਜਿਹੜੇ ਸਾਡੇ ਕਿਸਾਨੀ ਕਿੱਤੇ ਦੇ ਨਾਲ ਜੁੜੇ ਨੇ ਸਾਡੇ ਕਿਸਾਨ ਭਰਾ, ਉਹਨਾਂ ਨੂੰ ਤੇ ਚਲੋ ਇਸ ਚੀਜ਼ ਦਾ ਪਤਾ ਹੋਵੇਗਾ। ਜਿਹੜੇ ਹਜੇ ਤੱਕ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਵਾਸਤੇ ਨਵੀਂ ਵੀਡੀਓ ਅਸੀਂ ਲੈ ਕੇ ਆਏ ਹਾਂ। ਇਸ ਚੀਜ਼ ਨੂੰ ਕਹਿੰਦੇ ਜੀ ਕੰਪਿਊਟਰ ਕਰਾਹਾ। ਤੇ ਇਸ ਦੇ ਨਾਲ ਜਿਹੜੀ ਆਪਾਂ ਜਦੋਂ ਹੁਣ ਖੇਤ ਦੇ ਵਿੱਚ ਜਦੋਂ ਆਪਾਂ ਇਸ ਨੂੰ ਚਲਾਉਂਦੇ ਆ ਟਰੈਕਟਰ ਦੇ ਮਗਰ ਪਾ ਕੇ, ਤੇ ਇਹ ਪੈਲੀ ਨੂੰ ਜਿਹੜੀ ਉੱਚੀ ਨੀਵੀਂ ਕਈ ਵਾਰੀ ਪੈਲੀ ਰਹਿ ਜਾਂਦੀ ਆ, ਤੇ ਉਸ ਨੂੰ ਇੱਕ ਲੈਵਲ ਇਹ ਬਣਾਉਂਦਾ ਜੀ। ਜਿਸ ਦੇ ਨਾਲ ਇਹਦਾ ਫਾਇਦਾ ਇਹ ਹੈ ਕਿ ਜਦੋਂ ਆਪਾਂ ਝੋਨੇ ਦੀ ਫਸਲ ਲਾਉਂਦੇ ਆ, ਝੋਨੇ ਦੀ ਫਸਲ ਲਾਉਣ ਤੋਂ ਪਹਿਲਾਂ ਜਦੋਂ ਆਪਾਂ ਖੇਤਾਂ ਦੇ ਵਿੱਚ ਪਾਣੀ ਛੱਡਦੇ ਹਾਂ ਤੇ ਇੱਕ ਲੈਵਲ ਜਿਹੜਾ ਪਾਣੀ ਦਾ ਹੋ ਜਾਂਦਾ ਵਾ, ਉਸ ਦੇ ਨਾਲ ਕਈ ਕਿਸਾਨ ਭਰਾਵਾਂ ਨੂੰ ਬਹੁਤ ਇਸ ਦੇ ਨਾਲ ਬਹੁਤ ਵੱਡਾ ਫਾਇਦਾ ਵੀ ਹੁੰਦਾ ਵਾ। ਤੇ ਇੱਕ ਲੈਵਲ ਜਦੋਂ ਆਪਾਂ ਪਾਣੀ ਲਾਵਾਂਗੇ ਤੇ ਵਧੀਆ ਤਰੀਕੇ ਦੇ ਨਾਲ ਝੋਨਾ ਵੀ ਵਧੀਆ ਝਾੜ ਵੀ ਵਧੀਆ ਨਿਕਲਦਾ ਵਾ, ਤੇ ਪੈਲੀ ਦੀ ਜਿਹੜੀ ਦਿੱਖ ਜਿਹੜੀ ਉਹ ਵੀ ਵਧੀਆ ਹੋ ਜਾਂਦੀ ਆ। ਤੇ ਇਸ ਕਰਕੇ ਇਹ ਕੰਪਿਊਟਰ ਕਰਾਹਾ ਇਸ ਨੂੰ ਕਹਿੰਦੇ ਆ ਜੀ। ਤੇ ਟਰੈਕਟਰ ਦੇ ਮਗਰ ਪਾ ਕੇ ਘੰਟਾ ਦੋ ਘੰਟੇ ਸਾਡੇ ਕਿਸਾਨ ਭਰਾ ਜਿਹੜੇ ਕਿ ਕਿੱਲੇ ਦੇ ਵਿੱਚ ਲਗਾਉਂਦੇ, ਤੇ ਪੈਲੀ ਨੂੰ ਵਧੀਆ ਦਿੱਖ ਇੱਕ ਨਵੀਂ ਜਿਹੜੀ ਮਿਲ ਜਾਂਦੀ ਆ। ਤੇ ਜਿਹੜੀਆਂ ਗੁੱਠਾਂ ਉੱਚੀਆਂ ਨੀਵਾਂ ਕਈ ਵਾਰੀ ਰਹਿ ਵੀ ਜਾਂਦੀਆਂ, ਉਹਦੇ ਵਿੱਚ ਵੀ ਇਹ ਮਿੱਟੀ ਨੂੰ ਇਹ ਮਿੱਟੀ ਪਾਈ ਜਾਂਦੀ ਹੈ ਇਸ ਦੇ ਨਾਲ ਹੀ। ਤੇ ਬਾਕੀ ਜਿਹੜੀ ਲੇਵਲ ਜਿਹੜਾ ਇਹ ਬਣਾਉਂਦਾ ਪੈਲੀ ਦਾ, ਬਹੁਤ ਵਧੀਆ ਬਣਾਉਂਦਾ ਵਾ। ਤੇ ਇਹਦੇ ਕੈਮਰੇ ਲੱਗੇ ਹੋਏ ਆ ਜੀ, ਜਿਸ ਦੇ ਵਿੱਚ ਤੁਸੀਂ ਦੇਖੋ ਇੱਕ ਉੱਪਰਲੀ ਸਾਈਡ ਜਿਹੜਾ ਕੈਮਰਾ ਲੱਗਾ ਹੋਇਆ ਤੇ ਇੱਕ ਜਿਹੜਾ ਪੈਲੀ ਦੇ ਵਿੱਚ ਇੱਕ ਲਗਾ ਕੇ ਕੈਮਰਾ, ਤੇ ਉਸ ਦੇ ਨਾਲ ਹੀ ਸਭ ਕੁਝ ਹੁੰਦਾ ਜੀ। ਜਿਹੜਾ ਟਰੈਕਟਰ ਦੇ ਉੱਤੇ ਬੈਠਾ ਵਾ ਵੀਰ, ਤੇ ਇਸ ਮਤਲਬ ਉਹ ਕੁਛ ਨਹੀਂ ਕਰਦਾ, ਜਿਹੜਾ ਕੰਪਿਊਟਰ ਜੋ ਵੀ ਕਰਦਾ ਇਹ ਕੈਮਰਾ ਹੀ ਕਰਦਾ ਜੀ। ਜਦੋਂ ਉੱਚੀ ਨੀਵੀਂ ਪੈਲੀ ਹੁੰਦੀ ਹੈ ਤੇ ਕੰਪਿਊਟਰ ਨੇ ਹੀ ਜੋ ਕੁਛ ਕਰਨਾ, ਜਿਹੜੀ ਮਿੱਟੀ ਜਿੱਥੋਂ ਚੱਕ ਕੇ ਉੱਚੀ ਉੱਚੀ ਥਾਂ ਤੋਂ ਮਿੱਟੀ ਚੱਕ ਕੇ ਤੇ ਨੀਵੀਂ ਥਾਂ ਤੇ ਪਾਉਣੀ ਆ, ਇਸ ਦਾ ਇਹ ਫਾਇਦਾ। ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।